ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਆ ਇੱਕ ਵੀਡੀਓ ਦੇਖੋ ਤੁਸੀਂ। ਇਹ ਵੀਡੀਓ ਦੇ ਵਿੱਚ ਕੁਛ ਨਹੀਂ, ਬਸ ਤਿੰਨ ਕੁੜੀਆਂ, ਇੱਕ ਕੁੜੀ ਗਗਨ ਸ਼ਿੰਦੇ ਆਦੀਵਾਲ ਦੇ ਘਰ ਵਾਲੀ, ਇੱਕ ਸ਼ਾਇਦ ਕੁੜੀ ਰਫਤਾਰ ਕੌਰ ਆ ਤੇ ਤੀਜੀ ਕੁੜੀ ਨੂੰ ਮੈਂ ਜਾਣਦਾ ਨਹੀਂ। ਇਹਨਾਂ ਨੇ ਵੀਡੀਓ ਪਾਈ ਹੈ ਤੇ ਵੀਡੀਓ ਤੋਂ ਬਾਅਦ ਸਿੱਖਾਂ ਦੇ ਮੁੰਡਿਆਂ ਦੇ ਕਮੈਂਟ ਦੇਖੋ ਤੁਸੀਂ, ਜਿਹੜੇ ਆਪਦੇ ਆਪ ਨੂੰ ਸਿੱਖ ਕਹਿੰਦੇ ਆ, ਸਾਰੇ ਦੇ ਸਾਰੇ, ਸਾਰੇ ਦੇ ਸਾਰੇ, ਕੋਈ ਮਾਨ, ਕੋਈ ਢਿੱਲੋਂ, ਕੋਈ ਸਿੰਘ, ਹੈ ਨਾ, ਕੋਈ ਖਹਿਰਾ। ਤੇ ਇਹਨਾਂ ਦੇ ਕਮੈਂਟ ਤੁਸੀਂ ਪੜ੍ਹੋ ਵੀ ਤੁਸੀਂ ਇਹ ਕਮੈਂਟ ਪੜ੍ਹ ਕੇ ਨਾ ਤੁਹਾਡਾ ਜਿਹੜਾ ਦਿਮਾਗ ਖਰਾਬ ਹੋ ਜਾਊਗਾ। ਪਹਿਲੀ ਗੱਲ ਤਾਂ ਇਹ ਆ ਵੀ ਵੀਡੀਓ ਦੇ ਵਿੱਚ ਕੁਛ ਗਲਤ ਨਹੀਂ। ਗਲਤ ਕੀ ਆ? ਗਲਤ ਇਹ ਆ ਵੀ ਇਹ ਜਿਹੜੀਆਂ ਕੁੜੀਆਂ, ਇਹ ਗਰੀਬ ਸਮਾਜ ਤੋਂ ਆ। ਜਿਹੜੀਆਂ ਫਿਲਮਾਂ ਦੀਆਂ ਹੀਰੋਇਨ ਆ, ਇਹਨਾਂ ਦੇ ਆਪ ਦੇ ਤਕੜੇ ਘਰਾਂ ਦੀਆਂ ਜਾਂ ਹੋਰ ਇਹਨਾਂ ਦੇ ਆਪ ਦੇ ਭਾਈਚਾਰੇ ਦੀਆਂ, ਉਹਨਾਂ ਨੂੰ ਕਦੇ ਦੇਖ ਲਓ ਤੁਸੀਂ, ਫਿਲਮਾਂ ਦੇ ਵਿੱਚ ਗੀਤ ਆਉਂਦੇ ਆ ਨਾ, ਗੀਤ ਸੁਣਦੇ ਆ ਲੋਕ, ਕੋਈ ਨਹੀਂ ਕਮੈਂਟ ਕਰਦਾ ਜਾ ਕੇ। ਤੁਸੀਂ ਇਹ ਇੱਕ ਇੱਕ ਕਮੈਂਟ ਪੜ੍ਹੋ, ਤੁਸੀਂ ਕਮੈਂਟ ਪੜ੍ਹ ਕੇ ਦੇਖਣ ਲਈ ਮਤਲਬ ਸੋਚਣ ਲਈ ਮਜਬੂਰ ਹੋ ਜਾਓਗੇ ਵੀ ਆਪਦੇ ਆਪ ਨੂੰ ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦੇ ਸੀ ਵੀ ਚੰਗਾ ਕੀਤਾ ਤੂੰ ਸੋਧਾ ਲਾ ਤਾ ਕਮਲ ਕੌਰ ਦਾ, ਬਹੁਤ ਵਧੀਆ ਕੰਮ ਕੀਤਾ, ਜਿਹੜੇ ਕਹਿੰਦੇ ਵੀ ਅਸੀਂ ਗੰਦ ਨੂੰ ਪ੍ਰਮੋਟ ਨਹੀਂ ਹੋਣ ਦੇਣਾ ਪੰਜਾਬ ਦੇ ਵਿੱਚ, ਉਹਨਾਂ ਦੀ ਆਪ ਦੀ ਸੋਚ ਦੇਖੋ ਕਿੰਨੀ ਮਾੜੀ ਆ। ਤੁਸੀਂ ਜਿੰਨੇ ਮਜ਼੍ਹਬੀ ਸਿੱਖਾਂ ਦੀਆਂ ਕੁੜੀਆਂ ਜਾਂ ਮੁੰਡੇ ਵੀਡੀਓ ਬਣਾਉਂਦੇ ਆ, ਸ਼ਿੰਦੇ ਆਦੀਵਾਲ ਦੀ ਵੀ ਤੁਸੀਂ ਜਾ ਕੇ ਪੜ੍ਹ ਲਿਓ ਕਿਤੇ, ਤਾਂ ਤੁਸੀਂ ਹੈਰਾਨ ਹੋ ਜਾਓਗੇ ਵੀ ਇੱਕ ਹੀ ਜਿਹੜੀ ਜਾਤ ਜਿਹਦੇ ਧੌਣ ਦੇ ਵਿੱਚ ਕਿੱਲਾ ਫਸਿਆ ਹੋਇਆ, ਹੁਣ ਮੈਂ ਨਾਂ ਲੈ ਤਾ ਇਹਨਾਂ ਦੇ ਮਿਰਚਾਂ ਲੱਗ ਜਾਂਦੀਆਂ ਬਵਾਸੀਰ ਵਾਲੀ ਥਾਂ 'ਤੇ। ਤੁਸੀਂ ਦੇਖੋ ਵੀ ਕਿੰਨੇ ਗਲਤ ਕਮੈਂਟ ਕਰਦੇ ਆ ਧੀਆਂ ਭੈਣਾਂ ਨੂੰ, ਚਾਹੇ ਉਹ ਸਿੰਪਲ ਵੀਡੀਓ ਬਣਾ ਦੇਣ ਅਤੇ ਚਲੋ ਗਲਤ ਵੀਡੀਓ ਤਾਂ ਕੋਈ ਬਣਾਉਂਦਾ ਹੀ ਨਹੀਂ ਗਾ, ਜ਼ਿਆਦਾਤਰ ਸਿੰਪਲ ਵੀਡੀਓ ਹੀ ਬਣਾਉਂਦੇ ਆ। ਜੇ ਇੱਕ ਦੋ ਬਣਾਉਂਦੇ ਵੀ ਆ ਤਾਂ ਅਸੀਂ ਨਹੀਂ ਕਹਿੰਦੇ ਵੀ ਅਸੀਂ ਉਹਨਾਂ ਨਾਲ ਸਹਿਮਤ ਹਾਂ, ਪਰ ਯਾਰ ਤੁਸੀਂ ਕਿਸੇ ਦੀ ਜਾਤ ਨੂੰ ਦੇਖ ਦੇਖ ਕੇ ਕਮੈਂਟ ਕਿਉਂ ਕਰਦੇ ਹੋ, ਹੈ ਨਾ? ਫਿਰ ਤੁਸੀਂ ਕਹਿੰਦੇ ਹੋ ਵੀ ਅਸੀਂ ਦਫਾੜ ਪਾਉਂਦੇ ਹਾਂ ਸਮਾਜ ਦੇ ਵਿੱਚ ਵੀਡੀਓ ਪਾ ਕੇ। ਇਹ ਦਫਾੜ ਕਾਹਦੀ ਹੈ ਯਾਰ? ਤੁਸੀਂ ਐਡੇ ਗੰਦੇ ਕਮੈਂਟ ਕਿਸੇ ਦੀ, ਤੁਹਾਡੀਆਂ ਧੀਆਂ ਭੈਣਾਂ ਘਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਤੁਰਦੀਆਂ ਫਿਰਦੀਆਂ ਹੋਣਗੀਆਂ। ਜਿਹੜੇ ਤੁਸੀਂ ਉਹਨਾਂ ਦੇ ਅੰਗਾਂ ਬਾਰੇ ਗੱਲਬਾਤ ਕਰ ਰਹੇ ਹੋ, ਕੀ ਤੁਸੀਂ ਦੇਖ ਕੇ ਆਪਦੀਆਂ ਜਿਹੜੀਆਂ ਤੁਹਾਡੀਆਂ ਧੀਆਂ ਭੈਣਾਂ ਜਾਂ ਤੁਹਾਡੀ ਮਾਂ, ਜਿਹੜੇ ਲੋਕ ਕਮੈਂਟ ਕਰ ਰਹੇ, ਮੈਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਉਹਨਾਂ ਨੂੰ ਵੀ ਇਹੀ ਕਮੈਂਟ ਕਰਦੇ ਹੋ? ਕਿਉਂਕਿ ਘਰੇ ਤਾਂ ਇਸੇ ਤਰ੍ਹਾਂ ਹੀ ਤੁਰੀਆਂ ਫਿਰਦੀਆਂ ਹੋਣਗੀਆਂ ਤੁਹਾਡੀਆਂ ਧੀਆਂ ਭੈਣਾਂ, ਅਤੇ ਤੁਹਾਡੀਆਂ ਨਜ਼ਰਾਂ ਤਾਂ ਉੱਧਰ ਵੀ ਜਾਂਦੀਆਂ ਹੋਣਗੀਆਂ। ਤੁਸੀਂ ਇਹ ਤਾਂ ਹੈ ਨਹੀਂ ਵੀ ਆਪਦੇ ਘਰੇ ਪੱਟੀ ਬੰਨ੍ਹ ਕੇ ਰੱਖਦੇ ਹੋਵੋਗੇ। ਇਸ ਵੀਡੀਓ ਦੇ ਵਿੱਚ ਗਲਤ ਕੀ ਹੈ, ਪਹਿਲਾਂ ਮੈਨੂੰ ਇਹ ਦੱਸਣ ਜਿਹੜੇ ਇਹ ਕੜਾਮ ਚੌਧਰੀ ਆ, ਇਹ ਦੱਸਣ ਮੈਨੂੰ ਕਿ ਇਸ ਵੀਡੀਓ ਦੇ ਵਿੱਚ ਗਲਤ ਕੀ ਆ, ਹੈ ਨਾ? ਤੁਸੀਂ ਯਾਰ ਕਿੰਨੀ ਬਕਵਾਸ ਕਰਦੇ ਹੋ। ਆ ਨਾ ਮੈਂ ਉਹ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਇਹਨਾਂ ਦੀਆਂ ਆਈਡੀਆਂ ਦਿਖਾਈਆਂ ਸੀ, ਪਰ ਜਿਹੜਾ ਸਕਰੀਨਸ਼ਾਟ ਦੇ ਵਿੱਚ ਇਹਨਾਂ ਦੇ ਨਾਮ ਆ ਨਹੀਂ ਰਹੇ। ਕਿਸੇ ਕਿਸੇ ਦੇ ਆ ਗਏ ਅਤੇ ਕਿਸੇ ਕਿਸੇ ਦੇ ਆ ਨਹੀਂ, ਬਲੈਕ ਹੋ ਰਿਹਾ ਕੋਈ ਇਹਨਾਂ ਦਾ ਹੋਊਗਾ, ਪ੍ਰਾਈਵੇਸੀ ਹੋਊਗੀ ਫੇਸਬੁੱਕ ਦੀ। ਪਰ ਤੁਸੀਂ ਯਾਰ ਕਮੈਂਟ ਚੈੱਕ ਕਰੋ ਯਾਰ, ਮਤਲਬ ਕਿਉਂ ਗਰੀਬਾਂ ਦੀਆਂ ਧੀਆਂ ਭੈਣਾਂ ਨੂੰ ਇਹ ਇਸ ਤਰ੍ਹਾਂ ਕਮੈਂਟ ਕਰਦੇ ਆ? ਕੀ ਗਰੀਬ ਘਰੇ ਪੈਦਾ ਹੋਣਾ ਕੋਈ ਗੁਨਾਹ ਕਿ?
ਮੈਨੂੰ ਸਮਝ ਨਹੀਂ ਆਉਂਦੀ। ਫਿਰ ਸਾਨੂੰ ਕਹਿੰਦੇ ਵੀ ਤੁਸੀਂ ਦਫਾੜ ਪਾਉਂਦੇ ਆ। ਇਹ ਉਹੀ ਲੋਕ ਆ ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਜਾਂ ਹੋਰ ਜਿਹੜੇ ਲੋਕ ਕਹਿੰਦੇ ਅਸੀਂ ਗੰਦ ਸਾਫ਼ ਕਰਨਾ, ਉਹਨਾਂ ਨੂੰ ਕਮੈਂਟ ਕਰ ਦਿੰਦੇ ਆ ਵੀ ਵਾਹ ਜੀ ਵਾਹ, ਕਿਆ ਬਾਤ ਆ, ਦੇਖੋ ਕਿਹੋ ਜਿਹੇ ਸਾਈਨ ਭੇਜਦੇ ਆ ਇਹ। ਵੀ ਗੁਨਾਹ ਕਰਤਾ ਕਿ ਕਿਸੇ ਨੇ ਗਰੀਬ ਘਰੇ ਪੈਦਾ ਹੋ ਕੇ, ਜਾਂ ਕੋਈ ਕੁੜੀ ਹੋ ਗਈ ਪਹਿਲੀ ਗੱਲ ਤਾਂ, ਤੇ ਉਹ ਗਰੀਬ ਘਰੇ ਪੈਦਾ ਹੋ ਗਈ, ਗੁਨਾਹ ਕਰਤਾ ਕਿ? ਕਮੈਂਟ ਦੇਖ ਲਓ ਲੈ, ਕਿੱਡੇ ਗਲਤ ਕਮੈਂਟ ਕਰਦੇ ਆ ਇਹ ਗੁਪਤਾ ਸਾਹਿਬ।